ਪ੍ਰੀਤ ਦੀ ਸੱਸ ਨੂੰ ਐਂ ਲੱਗਦਾ ਏ ਕਿ ਪਹਿਲਾਂ ਪ੍ਰੀਤ ਭੱਜ ਕੇ ਆਈ ਹੈ, ਕਿਤੇ ਦੁਬਾਰਾ ਨਾ ਘਰੋਂ ਭੱਜ ਜਾਵੇ, ਇਸ ਕਰਕੇ ਉਹ ਉਸ ਨੂੰ ਇਕੱਲੀ ਨੂੰ ਨਹੀਂ ਭੇਜਦੀ। ਪਰ ਪ੍ਰੀਤ ਨੂੰ ਹੁਣ ਅਕਲ ਆ ਗਈ ਹੈ ਕਿ ਆਪਣਾ ਘਰ ਆਪਣਾ ਹੀ ਹੁੰਦਾ ਤੇ ਬੇਗਾਨਾ ਬੇਗਾਨਾ ਹੀ ਹੁੰਦਾ ਏ। ਉਹ ਆਪਣੀ ਮੰਮੀ ਨੂੰ ਆਪਣੀ ਹੋਣ ਦੇ ਨਾਂ ਤੇ ਉਸ ਦੀ ਮੰਮੀ ਮਿਲਣ ਆ ਗਈ ਕਿ ਧੀ ਨੂੰ ਮੈਂ ਆਪਣੀ ਨੂੰ ਮਿਲ ਕੇ ਆਵਾਂ, ਤੇ ਜਦੋਂ ਪ੍ਰੀਤ ਆਪਣੀ ਮਾਂ ਨੂੰ ਦੇਖਦੀ ਆ ਤਾਂ ਉਸ ਦੀ ਇੰਨੀ ਘੁੱਟ ਕੇ ਜੱਫੀ ਪਾਉਂਦੀ ਆ ਤੇ ਆਪਣਾ ਰੋ ਰੋ ਕੇ ਨਾ ਗੁੱਭ ਗੁਆਟ ਕੱਢ ਲੈਂਦੀ ਆ ਕਿ ਉਸ ਨੂੰ ਕੁਛ ਵੀ ਨਹੀਂ ਦਿਸਦਾ। ਮਾਵਾਂ ਧੀਆਂ ਦਾ ਇੰਨੇ ਟਾਈਮ ਦਾ ਜੋ ਵਿਛੋੜਾ ਸੀ ਤੇ ਅੱਜ ਵਾਹਿਗੁਰੂ ਨੇ ਉਹਨਾਂ ਨੂੰ ਮਿਲਾ ਦਿੱਤਾ ਹੈ। ਤੇ ਪ੍ਰੀਤ ਨੇ ਆਪਣੀ ਮਾਂ ਕੋਲੋਂ ਮਾਫੀ ਵੀ ਮੰਗੀ, ਪਰ ਉਸ ਦੀ ਮੰਮੀ ਕਹਿੰਦੀ ਕਿ ਹੁਣ ਰੋਣ ਦਾ ਕੋਈ ਫਾਇਦਾ ਨਹੀਂ, ਜੋ ਗਲਤੀ ਕੀਤੀ ਹੈ ਉਹ ਤੂੰ ਆਪਣੇ ਆਪ ਹੀ ਕੀਤੀ ਹੈ, ਪਰ ਹੁਣ ਤੈਨੂੰ ਪਛਤਾਵਾ ਤਾਂ ਪਿੱਛੋਂ ਪਛਤਾਏ ਦਾ ਕੋਈ ਫਾਇਦਾ ਨਹੀਂ ਹੁੰਦਾ। ਤਾਂ ਪ੍ਰੀਤ ਨੇ ਸਾਰੀਆਂ ਗੱਲਾਂ ਆਪਣੀ ਮੰਮੀ ਨੂੰ ਦੱਸੀਆਂ ਕਿ ਮੰਮੀ, ਕਿਵੇਂ ਵਿੱਕੀ ਮੈਨੂੰ ਕੁੱਟਦਾ ਏ ਤੇ ਕਿਵੇਂ ਮੈਨੂੰ ਕੋਈ ਚੀਜ਼ ਨਹੀਂ ਲਿਆ ਕੇ ਦਿੰਦਾ ਵਾ। ਤੇ ਉਸ ਦੀ ਮੰਮੀ ਨੇ ਉਸ ਨੂੰ ਵੇਖਣ ਸਾਰ ਹੀ ਕਿਹਾ ਕਿ ਆਹ ਤੇਰੀ ਵਿਆਹੀ ਵਾਲੀ ਸ਼ਕਲ ਹੈ, ਆਹ ਕਿੰਨਾ ਗੰਦਾ ਤੂੰ ਸੂਟ ਪਾਇਆ ਏ, ਤੂੰ ਪਹਿਲਾਂ ਕਿੰਨੀ ਸੋਹਣੀ ਬਣ ਕੇ ਰਹਿੰਦੀ ਹੁੰਦੀ ਸੀ। ਤਾਂ ਉਸ ਨੇ ਮੁੜ ਕੇ ਸਾਰੀਆਂ ਗੱਲਾਂ ਵਿੱਕੀ ਦੀਆਂ ਦੱਸੀਆਂ ਕਿ ਕਿਵੇਂ ਉਸ ਨੂੰ ਕੁੱਟਦਾ ਮਾਰਦਾ ਏ ਤੇ ਕਿਵੇਂ ਉਹ ਭੁੱਖੀ ਰਹਿੰਦੀ ਹੈ ਤੇ ਕਿਵੇਂ ਉਸ ਨੂੰ ਕੋਈ ਵੀ ਚੀਜ਼ ਨਹੀਂ ਦਿੰਦਾ, ਕੋਈ ਵੀ ਪੈਸਾ ਨਹੀਂ ਦਿੰਦਾ। ਤੇ ਸੰਦੀਪ ਨੇ ਵੀ ਕਿਹਾ ਕਿ ਮਾਸੀ, ਅਸੀਂ ਬਹੁਤ ਇਸ ਦਾ ਸਾਥ ਦਿੰਦੇ ਹਾਂ ਜਿੰਨੇ ਜੋਗੇ ਹੈਗੇ ਆ। ਪਰ ਸੰਦੀਪ ਪ੍ਰੀਤ ਇੱਕ ਗੱਲ ਦੇ ਮਗਰ ਹੀ ਪਈ ਗਈ ਕਿ ਮੰਮੀ, ਵੀਰ ਭਾਬੀ ਨੂੰ ਮਨਾ ਲਾ ਕਿ ਮੈਂ ਤੁਸੀਂ ਮੇਰੇ ਕੋਲ ਆਇਆ ਜਾਇਆ ਕਰੋ। ਉਹ ਕਹਿੰਦੀ ਮੈਂ ਉਹਨਾਂ ਨੂੰ ਕਿਵੇਂ ਮਨਾਵਾਂ, ਕਿਉਂਕਿ ਸੋਨੂ ਨੇ ਤਾਂ ਤੇਰੀਆਂ ਸਾਰੇ ਕੱਪੜੇ, ਸਾਰੀਆਂ ਫੋਟੋਆਂ, ਤੇਰਾ ਭੋਗ ਹੀ ਪਾ ਦਿੱਤਾ, ਫੋਟੋਆਂ ਸਾਰਾ ਕੁਝ ਤੇਰਾ ਸਾੜ ਦਿੱਤਾ ਏ। ਤੇ ਪ੍ਰੀਤ ਬਸ ਇੱਕ ਗੱਲ ਦੇ ਮਗਰ ਹੀ ਪਈ ਹੈ ਕਿ ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਨਹੀਂ ਮੇਰੇ ਕੋਲ ਆਉਣਾ ਮੈਂ ਕਦੀ ਕਦੀ ਆ ਜਾਇਆ ਕਰੂੰ। ਪਰ ਉਸਦੀ ਮੰਮੀ ਨੇ ਉਸਨੂੰ ਸਾਫ਼ ਇਨਕਾਰ ਕਰ ਦਿੱਤਾ ਕਿ ਮੇਰਾ ਇੱਕ ਪੁੱਤ ਆ, ਮੈਂ ਆਪਣੇ ਪੁੱਤ ਨੂੰ ਨਹੀਂ ਗਵਾਉਣਾ। ਤੂੰ ਜੋ ਗਲਤੀ ਕੀਤੀ ਆ ਉਸਦੀ ਸਜ਼ਾ ਤੈਨੂੰ ਮਿਲ ਰਹੀ ਆ ਤੇ ਤੂੰ ਭੁਗਤ। ਹੁਣ ਤੇਰੇ ਵਾਸਤੇ ਸਾਡੇ ਘਰ ਦੇ ਦਰਵਾਜ਼ੇ ਹਮੇਸ਼ਾ ਹਮੇਸ਼ਾ ਲਈ ਲਈ ਬੰਦ ਆ। ਇਹ ਕਹਿ ਕੇ ਉਹ ਚਲੀ ਜਾਂਦੀ ਹੈ ਤੇ ਬਾਅਦ ਵਿੱਚ ਉਹ ਪ੍ਰੀਤ ਉਸ ਦੇ ਪਿੱਛੇ ਭੱਜਦੀ ਹੈ ਕਿ ਮੰਮੀ, ਥੋੜ੍ਹਾ ਟਾਈਮ ਹੋਰ ਮੇਰੇ ਨਾਲ ਗੱਲਾਂ ਕਰ ਲਾ। ਤਾਂ ਉਹ ਕਹਿੰਦੀ ਹੈ ਕਿ ਮੈਨੂੰ ਵੀ ਆਪਣੇ ਨੂੰਹ ਪੁੱਤ ਦਾ ਡਰ ਹੈ, ਮੈਂ ਉਹਨਾਂ ਤੋਂ ਚੋਰੀ ਤੈਨੂੰ ਮਿਲਣ ਆਈ ਹਾਂ, ਜੇ ਉਹਨਾਂ ਨੂੰ ਪਤਾ ਲੱਗ ਗਿਆ ਤਾਂ ਉਹ ਮੈਨੂੰ ਵੀ ਗੁੱਸੇ ਹੋਣਗੇ। ਤੇ ਸੰਦੀਪ ਪ੍ਰੀਤ ਨੂੰ ਸਮਝਾ ਕੇ ਘਰ ਲਿਜਾਣ ਨੂੰ ਕਹਿੰਦੀ ਹੈ ਤੇ ਪ੍ਰੀਤ ਨਹੀਂ ਜਾਂਦੀ।